ਜੈ ਗੁਰਦੇਵ, ਧੰਨ ਗੁਰਦੇਵ ਜੀ। ਮੈਂ ਹਕੂਮਤ ਰਾਏ ਟੋਨੀ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ, ਹੈੱਡ ਆਫਿਸ ਭੂਸ਼ਣਪੁਰਾ ਤੋਂ। ਸਭ ਤੋਂ ਪਹਿਲਾਂ ਮੈਂ ਪੂਰੇ ਹੀ ਸ਼ਹਿਰ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਵਾਂ ਅਤੇ ਨਾਲ ਹੀ ਹੁਣ ਅਪੀਲ ਕਰਨਾ ਕਿ ਕੱਲ੍ਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੇ ਉਪਲਕਸ਼ ਵਿੱਚ ਅੰਮ੍ਰਿਤਸਰ ਸ਼ਹਿਰ ਵਿੱਚ ਇੱਕ ਨਗਰ ਕੀਰਤਨ ਸਜਾਇਆ ਜਾ ਰਿਹਾ ਜੇਗਾ, ਜੋ ਕਿ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸ਼੍ਰੀ ਗੁਰੂ ਰਵਿਦਾਸ ਸਭ ਜੋ ਵੀ ਅੰਮ੍ਰਿਤਸਰ ਦੀ ਸਭਾਵਾਂ ਨੇ, ਉਹਨਾਂ ਦੇ ਸਹਿਯੋਗ ਨਾਲ ਇੱਥੋਂ ਨਗਰ ਕੀਰਤਨ ਸਵੇਰੇ ਦੁਪਹਿਰੇ ਇੱਕ ਵਜੇ ਆਰੰਭ ਹੋਏਗਾ ਅਤੇ ਸ਼ਹਿਰ ਦੇ ਵੱਖੋ ਵੱਖ ਇਲਾਕਿਆਂ ਦੇ ਵਿੱਚੋਂ, ਸ਼ਹਿਰ ਦੇ ਅੱਛੇ ਵੱਡੇ ਵੱਡੇ ਬਾਜ਼ਾਰਾਂ 'ਚ ਹੁੰਦਾ ਹੋਇਆ ਵਾਪਸ ਗੁਰੂ ਰਵਿਦਾਸ ਮੰਦਰ ਹੈੱਡ ਆਫਿਸ ਭੂਸ਼ਣਪੁਰਾ ਵਿਖੇ ਹੀ ਸੰਪੰਨ ਹੋਏਗਾ। ਮੈਂ ਸਾਰੀ ਹੀ ਅੰਮ੍ਰਿਤਸਰ ਦੀਆਂ ਸ਼ਹਿਰ ਦੀਆਂ ਸੰਗਤਾਂ ਨੂੰ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਉਹ ਨਗਰ ਦੇ ਨਗਰ ਕੀਰਤਨ ਵਿੱਚ ਆ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਬਾਕੀ ਜਿਹੜੀ ਮਿਸ- ਸਾਡੀ ਜਿੰਨੀ ਵੀ ਸਭਾਵਾਂ ਨੇ ਅੰਮ੍ਰਿਤਸਰ ਦੀਆਂ, ਉਹਨਾਂ ਅੱਗੇ ਵੀ ਬੇਨਤੀ ਕਰਾਂਗੇ ਉਹ ਆਪਣੇ ਟਾਈਮ 'ਤੇ ਇੱਕ ਵਜੇ ਇੱਥੇ ਗੁਰੂ ਰਵਿਦਾਸ ਮੰਦਰ ਹੈੱਡ ਆਫਿਸ ਨੂੰ ਪਹੁੰਚ ਪਹੁੰਚਣ ਤਾਂ ਕਿ ਜੋ ਨਗਰ ਕੀਰਤਨ ਦੀ ਜਿਹੜੀ ਕਾਰਵਾਈ ਹੈ, ਸੁਚਾਰੂ ਤਰੀਕੇ ਨਾਲ ਅਤੇ ਸ਼ਰਧਾ ਅਤੇ ਭਾਵਨਾ ਨਾਲ ਪ੍ਰਾਰੰਭ ਆਰੰਭ ਕੀਤੀ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਗੁਰਦੇਵ, ਧੰਨ ਗੁਰਦੇਵ। ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਹਾੜੇ ਦੀ ਸੰਬੰਧ ਵਿੱਚ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਠੀਕ ਟਾਈਮ ਸਿਰ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਜਨਮ ਸਫਲਾ ਕਰੋ ਅਤੇ ਮਹਾਰਾਜ ਦੀ ਸਵਾਰੀ ਵਿੱਚ ਸ਼ਾਮਲ ਹੋਵੋ ਅਤੇ ਖੁਸ਼ੀਆਂ ਪ੍ਰਾਪਤ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਸ੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਹੈੱਡ ਆਫਿਸ ਤੋਂ ਵਾਈਸ ਪ੍ਰਧਾਨ ਰਾਮਪਾਲ ਜੀ, ਜੋ ਕਿ ਅੱਜ ਬੜੇ ਹੀ ਸ਼ਰਧਾ ਨਾਲ ਸਵੇਰੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਸੰਤਾਲੀਵੇਂ ਗੁਰਪੁਰਬ ਦੀਆਂ ਜੋ ਨਗਰ ਕੀਰਤਨ ਆਪਣੇ ਹੈੱਡ ਆਫਿਸ ਤੋਂ ਨਿਕਾਲਿਆ ਜਾਊਗਾ ਤੇ ਸ਼ਹਿਰ ਦੇ ਇਲਾਕੇ ਦੇ ਵਿੱਚ ਵੱਖ-ਵੱਖ ਇਲਾਕੇ 'ਚੋਂ ਹੁੰਦੇ ਆ, ਜੋ ਵਾਪਸੀ ਹੈੱਡ ਆਫਿਸ ਪੁਸ਼ਪੁਰਾ ਵਿੱਚ ਹੀ ਆ ਜਾਊਗਾ। ਜੋ ਕਿ ਸ਼ਹਿਰ ਦੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਜੀਵਨ ਸਫਲ ਕਰੋ ਅਤੇ ਗੁਰੂ ਘਰ ਨਾਲ ਜੁੜੋ ਅਤੇ ਬੱਚਿਆਂ ਨੂੰ ਮਹਾਰਾਜ ਦੀ ਬਾਣੀ ਨਾਲ ਜੋੜੋ ਅਤੇ ਵਿੱਦਿਆ ਦਾ ਯੋਗ ਸੰਦੇਸ਼ ਆਪਾਂ ਦਿੰਦੇ ਹਾਂ, ਜੋ ਵਿੱਦਿਆ ਨਾਲ ਜੋੜੋ ਅਤੇ ਆਸੇ ਪਾਸੇ ਜਿਹੜੇ ਗਲਤ ਸੋਸਾਇਟੀਆਂ ਵੱਲ ਨਾ ਜਾਣ ਦਿਓ। ਇੰਨੀ ਹੀ ਬੇਨਤੀ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਸਭ ਸੰਗਤਾਂ ਨੂੰ ਜੈ ਗੁਰਦੇਵ ਅਤੇ ਜੈ ਭੀਮ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਇੱਕ ਸਾਲ ਬਾਅਦ ਦਾ ਇੰਤਜ਼ਾਰ ਸੀ, ਉਹ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ। ਜੋ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਇੰਤਜ਼ਾਰ ਕਰ ਰਹੀਆਂ ਸੀ, ਸੋ ਬੜਾ ਹੀ ਪਾਵਨ ਜਿਹੜਾ ਹੈ ਮਾਘ ਦੀ ਪੁੰਨਿਆ ਦਾ ਦਿਨ, ਉਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵਾਂ ਪ੍ਰਕਾਸ਼ ਉਤਸਵ ਆ ਚੁੱਕਿਆ ਹੈ। ਔਰ ਪ੍ਰਕਾਸ਼ ਉਤਸਵ ਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਹੈੱਡ ਆਫਿਸ ਭੂਸ਼ਣਪੁਰਾ ਮੰਦਰ ਤੋਂ ਸਮੂਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਦੇ ਸਹਿਯੋਗ ਦੇ ਨਾਲ ਇੱਕ ਵਿਸ਼ਾਲ ਨਗਰ ਕੀਰਤਨ ਅੰਮ੍ਰਿਤਸਰ ਸ਼ਹਿਰ ਵਿੱਚ ਸਜਾਇਆ ਜਾਏਗਾ। ਔਰ ਨਗਰ ਕੀਰਤਨ ਜਿਹੜਾ ਹੈ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਜਿਹੜਾ ਹੈ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੈ, ਵਾਪਸੀ ਫੇਰ ਜਿਹੜੀ ਹੈ ਉਹ ਭੂਸ਼ਣਪੁਰੇ ਹੀ ਸਮਾਪਤੀ ਹੋਏਗੀ। ਔਰ ਚੌਵੀ ਤਰੀਕ ਵਾਲੇ ਦਿਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਅੰਮ੍ਰਿਤ ਬਾਣੀ ਦੇ ਭੋਗ ਪਾਏ ਜਾਣਗੇ, ਲੰਗਰ ਔਰ ਕੀਰਤਨ ਦਰਬਾਰ ਚੱਲਣਗੇ। ਸੋ ਮੈਂ ਸਾਰੀਆਂ ਸਮੂਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਨੂੰ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਮੈਂ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪਾਵਨ ਪ੍ਰਕਾਸ਼ ਉਤਸਵ ਦੇ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਮੈਂ ਬੇਨਤੀ ਕਰਦਾ ਹਾਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਕਿ ਇਸ ਵਾਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਪ੍ਰਕਾਸ਼ ਉਤਸਵ ਜੋ ਚੌਵੀ ਤਰੀਕ ਨੂੰ ਦਿਨ ਸ਼ਨੀਵਾਰ ਨੂੰ ਆ ਰਿਹਾ ਹੈ, ਸੋ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰਨੀਆਂ ਨੇ, ਦੀਪਮਾਲਾ ਕਰਨੀਆਂ ਨੇ ਔਰ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਬੱਚਿਆਂ ਨੂੰ ਜੋੜਨਾ ਹੈ ਔਰ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦੱਸੇ ਰਸਤੇ 'ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਹੈ। ਇੱਕ ਵਾਰੀ ਫੇਰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਜੀ। ਜੈ ਗੁਰਦੇਵ, ਜੈ ਭੀਮ, ਧੰਨਵਾਦ ਜੀ।